ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਵਾਹਿਗੁਰੂ ਜੀ ਧੰਨ ਧੰਨ ਬਾਬਾ ਸ਼ਹੀਦ ਜੀ ਢਾਬਸਰ ਪੱਧਰੀ ਵਾਲੇ, ਉਹਨਾਂ ਤੋਂ ਵਰਸਾਏ ਹੋਏ ਭੈਣ ਸਰਜੀਤ ਕੌਰ ਜੀ, ਤੇ ਇੱਥੇ ਸੇਵਾ ਕਰਦੇ ਆ ਗੁਰੂ ਗ੍ਰੰਥ ਸਾਹਿਬ ਜੀ ਬਾਬਾ ਲਖਵਿੰਦਰ ਸਿੰਘ ਜੀ। ਬਾਬਾ ਜੀ ਪਿਆਰ ਨਾਲ ਰੱਖਿਆ ਲਖਵਿੰਦਰ ਸਿੰਘ ਲੱਲੂ।
ਲੱਲੂ।
ਹਾਂਜੀ, ਇਹ ਬਹੁਤ ਹੀ ਇਹਨਾਂ ਦੀ ਤਕੜੀ ਸੇਵਾ ਹੈ। ਰਾਤ ਦਿਨ ਵਿਚਾਰੇ ਤਪ ਪਰ ਤਪ ਇੱਥੇ ਸੇਵਾ 'ਚ ਹੀ ਰੁੱਝੇ ਰਹਿੰਦੇ ਆ। ਕੋਈ ਇਹਨਾਂ ਦਾ ਘਰ ਦੇ ਕੰਮ ਨਾਲ ਲੈਣ ਦੇਣ ਨਹੀਂ ਕੋਈ, ਚੌਵੀ ਘੰਟੇ ਸੇਵਾ ਕਰਦੇ ਆ। ਇਹ ਮਰਜ਼ਾਦਾ ਚਲਾਈ ਆ ਧੰਨ ਧੰਨ ਬਾਬਾ ਸ਼ਹੀਦ ਜੀ ਉਹਨਾਂ ਨੇ।
ਇਹ ਇਹ ਜਿਹੜਾ ਕਲਗੀ ਤੋੜਾ ਸੋਨੇ ਦਾ, ਇਹ ਬਾਬਾ ਜੀ ਸ਼ਹੀਦ ਜੀ ਆਪ ਇੱਥੇ ਸਜਾ ਕੇ ਗਏ ਗੁਰੂ ਗ੍ਰੰਥ ਸਾਹਿਬ ਨੂੰ?
ਉਹਨਾਂ ਤੋਂ ਹਾਂਜੀ, ਇਹ ਜਦੋਂ ਬਾਬਾ ਜੀ ਕੇ ਆਏ ਆ ਦਾਸ ਨੂੰ ਚਲੋ ਥੋੜ੍ਹਾ ਜਿਹਾ ਸੁਣਿਆ ਵੀ ਚੁਰਾਸੀ ਦੇ ਵਿੱਚ ਬਾਬਾ ਜੀ ਜਦੋਂ ਆਉਂਦੇ ਆ ਨਾ, ਆ ਕੇ ਉਹਨਾਂ ਨੇ ਬਹੁਤ ਹੀ ਜਾ ਕੇ ਤਪੱਸਿਆ ਕੀਤੀ ਆ ਵੀ ਖੋਤੀ 'ਤੇ ਗਿਣ ਲਓ, ਕੋਈ ਆਂਦਾ ਖੋਤੇ 'ਤੇ ਵੀ ਰੋੜਾ ਰੋੜਾ ਚੁਣ ਕੇ ਬਾਬਾ ਜੀ ਨੇ ਲਿਆ ਕੇ ਸਥਾਨ ਦੇ ਵਿੱਚ ਸੇਵਾ ਕਰਾਈ ਆ। ਕੁਛ ਸਮਾਂ ਪੈਣ ਦੇ ਨਾਲ ਬਾਬਾ ਜੀ ਦੱਸਦੇ ਉਹਨਾਂ ਨਾਲ ਭੈਣ ਜੀ ਆਏ ਆ, ਭੈਣ ਜੀ ਨਹੀਂ ਵੀ ਆਏ ਆ, ਭੈਣ ਜੀ ਉਹਨਾਂ ਨੇ ਵੀ ਆ ਕੇ ਬਹੁਤ ਸੇਵਾ ਕੀਤੀ ਆ।
ਵਾਹ,
ਇਹ ਕਲਗੀ ਤੋੜਾ ਸਾਹਿਬ ਦੀ ਬਾਬਾ ਜੀ ਨੇ ਹੀ ਸੇਵਾ ਲਾਈ ਆ, ਸੰਗਤਾਂ ਨੇ ਨਾਲ ਰਲ ਮਿਲ ਕੇ, ਕਿਰਪਾ ਉਹਨਾਂ ਦੀ ਆ। ਇਹ ਭੈਣ ਜੀ ਤੇ ਬਾਬਾ ਜੀ, ਬਾਬਾ ਸ਼ਹੀਦ ਜੀ ਉਹਨਾਂ ਨੇ ਬਹੁਤ ਹੀ ਸੰਯੋਗ ਦੇ ਨਾਲ ਸੰਗਤਾਂ ਦੇ ਤੇ ਬਹੁਤ ਹੀ ਤਨ ਮਨ ਨਾਲ, ਭੈਣ ਜੀ ਉਹਨਾਂ ਦਾ ਵੀ ਰਾਤ ਦਿਨ ਤਪ ਪਰ ਤਪ ਸੇਵਾ 'ਚ ਧਿਆਨ ਆ। ਤੇ ਬਾਬਾ ਜੀ ਨੇ ਵੀ ਕੋਈ ਗੱਡੀ ਨਹੀਂ ਰੱਖੀ ਹੋਈ, ਇਹੋ ਜਿਹੀ ਗੱਲ ਨਹੀਂ, ਬੋਰੀ 'ਤੇ ਹੀ ਆਸਣ ਲਾਉਂਦੇ, ਤੇ ਭੈਣ ਜੀ ਨੇ ਵੀ ਬੋਰੀ 'ਤੇ ਆਸਣ ਲਾਉਂਦੇ ਆ।
ਸਕਦੇ ਹੋ।
ਅਸੀਂ ਸੰਗਤਾਂ ਨੂੰ ਇਹੋ ਬੇਨਤੀ ਕਰਦੇ ਹਾਂ, ਜੋ ਵੀ ਸਾਡੇ ਵੱਡੇ ਪੁਰਖਿਆਂ ਤੋਂ ਤੁਰੀ ਆਉਂਦੀ ਹੈ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਜਣਾ ਕਿਉਂ ਆਪਣਾ ਮਾਂ ਪਿਓ ਆ, ਇਹ ਆਪਣਾ ਸਭਨਾਂ ਦਾ ਮਾਂ-ਬਾਪ ਹੈ। ਬਾਬਾ ਜੀ ਨੇ ਚਲੋ ਸਾਰੇ ਤੇ ਕਰਦੇ ਆ ਸੇਵਾ, ਬਾਬਾ ਜੀ ਨੇ ਆਪਦੇ ਹਿਸਾਬ ਨਾਲ ਕਲਗੀ ਤੋੜਾ ਸਾਹਿਬ ਸਜਾਇਆ ਵੀ ਆਪਣਾ ਮਾਤਾ ਪਿਤਾ ਜੋ ਕੁਛ ਹੈ ਗੁਰੂ ਗ੍ਰੰਥ ਸਾਹਿਬ ਜੀ ਹੈ। ਉਹਨਾਂ ਨੇ ਆਪ ਬੋਰੀ ਦੇ ਆਸਣ ਲਾਇਆ ਹੈ, ਮਾੜਾ ਪਾਇਆ, ਮਾੜਾ ਖਾਧਾ, ਪਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਜਾਇਆ। ਉਸੇ ਤਰ੍ਹਾਂ ਹੀ ਭੈਣ ਜੀ ਉਹਨਾਂ ਨੇ ਨਾਲ ਕੀਤਾ ਹੈ। ਭੈਣ ਜੀ ਨਾਮ ਵੀ ਬਹੁਤ ਹੀ ਡੇਲੀ ਡੇਲੀ ਚੁੱਕ ਕੇ, ਰੋੜਾ ਰੋੜਾ ਚੁੱਕ ਕੇ ਡੇਰੇ ਦੇ ਵਿੱਚ ਰੁਪਈਆਂ ਨੂੰ ਗਾਂਢੇ ਲਾ ਲਾ ਕੇ ਸੇਵਾ ਕਰਾਈ ਆ। ਇਹ ਗਹਿਣੇ ਜਿੰਨੇ ਵੀ ਪਾਏ ਗਏ ਆ, ਮਾਲਾ ਸੋਨੇ ਦੀਆਂ, ਸ਼ਸਤਰ ਵੀ ਸਾਰੇ ਸੋਨੇ ਦੇ ਆ। ਮਹਾਰਾਜ ਨੂੰ ਜਿੰਨੇ ਵੀ ਆ ਫੁੱਲ ਲਾਏ ਗਏ ਆ, ਰੋਜ਼ ਹੀ ਸੁਬਾਹ ਤੜਕੇ ਤਿੰਨ ਕੁ ਵਜੇ ਬਾਬਾ ਜੀ ਮੁੱਖ ਬਾਗ ਲੈਂਦੇ ਆ, ਸ਼ਾਮਾਂ ਨੂੰ ਤਿੰਨ ਚਾਰ ਵਜੇ ਪ੍ਰਕਾਸ਼ ਤੇ ਸੇਵਾ ਕਰਕੇ ਫਿਰ ਸੋਗਾਸਨ ਕਰਦੇ ਆ। ਅਸੀਂ ਸੰਗਤਾਂ ਨੂੰ ਸਾਰਿਆਂ ਨੂੰ ਜੀ ਆਇਆਂ। ਖਿਮਾ ਦੇ ਜਾਚਕਾਂ ਵਾਹਿਗੁਰੂ, ਕੋਈ ਬੋਲਦਿਆਂ ਗਲਤੀ ਹੋ ਗਈ ਹੋਵੇ। ਵਾਹਿ ਖਾਲਸਾ,
ਵਾਹ
ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਮਹਾਂਪੁਰਸ਼ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਦਸਵੇਂ ਪਾਤਸ਼ਾਹ ਰੂਪ ਸਮਝ ਕੇ ਕਲਗੀ ਤੋੜਾ ਲਾਉਂਦੇ, ਹਾਜ਼ਰ ਨਾਜ਼ਰ ਸਮਝਦੇ ਤੇ ਹੈ ਵੀ ਹਾਜ਼ਰ ਨਾਜ਼ਰ ਆ, ਜੋ ਮੰਗੀਏ ਸੋ ਮਿਲਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸਤਨਾਮ ਜੀ। ਵਾਹਿਗੁਰੂ ਵਾਹਿਗੁਰੂ।
ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਵਡਭਾਗੇ ਆ ਜੋ ਸਤਿਗੁਰੂ ਸੱਚੇ ਪਾਤਸ਼ਾਹ ਦੀ ਸ਼ਰਨ ਦੇ ਵਿੱਚ ਆ ਆ ਕੇ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਸ਼ਰਧਾ ਦੇ ਫੁੱਲ ਭੇਟਾ ਕਰਨ ਲੱਗੇ ਆ। ਅੱਜ ਜਿਹੜਾ ਸਮਾਗਮ ਆ, ਧੰਨ ਧੰਨ ਬਾਬਾ ਮੋਤਾ ਸਿੰਘ ਜੀ, ਜੋ ਕਿ ਪਿੰਡ ਪੱਧਰੀ ਦੇ ਹੋਏ ਆ, ਡਿੰਡੀਆਣੇ ਦੇ, ਜਿਨ੍ਹਾਂ ਨੇ ਆਪਦਾ ਅੰਗ ਅੰਗ ਖਿਲਾਰ ਲੈਂਦੇ ਸੀ, ਉਹਨਾਂ ਨੇ ਅੱਤ ਭਗਤੀ ਕੀਤੀ ਹੈ ਇਸ ਸਥਾਨ ਤੇ। ਇਹ ਗੁਰਦੁਆਰਾ ਢਾਬ ਸਾਹਿਬ ਵੀ ਸਾਰਾ ਇੱਥੇ ਜਿਹੜਾ ਬਾਬਾ ਜੀ ਹੁਣਾਂ ਨੇ ਬੰਦਗੀ ਕੀਤੀ, ਉਹਨਾਂ ਦੀ ਵਰਸਾਏ ਹੋਏ ਬਾਬਾ ਭੋਲਾ ਜੀ ਹੋਏ। ਉਸ ਤੋਂ ਬਾਅਦ ਸਾਡੇ ਬਾਬਾ ਸ਼ਹੀਦ ਜੀ ਆਏ। ਬਾਬਾ ਸ਼ਹੀਦ ਜੀ ਨੇ ਇਸ ਸੰਗਤ ਨੂੰ ਸਰ ਕੀਤਾ। ਇੱਥੇ ਹਕੂਮਤ ਦੀ ਨਾਲ ਬਾਬਾ ਜੀ ਹੁਣਾਂ ਨੇ ਖਾਲਸੇ ਦੀ ਰਾਜਧਾਨੀ ਨਾਂ ਰੱਖਿਆ। ਇਹ ਭੈਣ ਜੀ ਹੋਣੀ ਹੁਣ ਇਸ ਸਮੇਂ ਮੌਜੂਦਾ ਮੁਖੀ ਹਨ।
ਕੀ ਨਾਮ ਭੈਣ ਜੀ ਦਾ?
ਭੈਣ ਜੀ ਦਾ ਨਾਂ ਹੈ ਸਰਜੀਤ ਕੌਰ, ਪਿੰਡ ਪੱਧਰੀ। ਇਹ ਪੱਧਰੀ ਦੇ ਵਸਨੀਕ ਹੈ, ਜਨਮ ਸਥਾਨ ਪੱਧਰੀ ਹੈ ਤੇ ਸੇਵਾ ਗੁਰਦੁਆਰੇ ਢਾਬਸਰ ਦੀ ਧਰਤੀ ਦੇ ਉੱਤੇ ਬਾਬਾ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਇਸ ਪਵਿੱਤਰ ਧਰਤੀ ਨੂੰ ਸਰ ਕੀਤਾ ਤੇ ਇਹਨਾਂ ਦੀ ਸੋਚ ਸਦਕਾ ਅੱਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਕਲਗੀ ਤੋੜਾ ਸ਼ੋਭਤ ਹੈ ਇਸ ਧਰਤੀ ਦੇ ਉੱਤੇ। ਅਰਦਾਸਾਂ ਜਗ੍ਹਾ ਜਗ੍ਹਾ ਤੇ ਹੁੰਦੀਆਂ, ਖੰਡਾ ਜਾ ਕੇ ਹੱਥ ਮੈਂ ਕਲਗੀ ਸੋਹੇ ਸੀਸ। ਅਜੇ ਤੱਕ ਕਿਸੇ ਵੀ ਸਥਾਨ ਤੇ ਉੱਤੇ ਕਲਗੀ ਸ਼ੋਭਤ ਨਹੀਂ ਹੈ। ਅੱਜ ਜਿਹੜਾ ਸੰਬੰਧ ਹੈ ਸਾਡਾ, ਸਾਡਾ ਭਾਈਚਾਰਾ ਇਕੱਠਾ ਹੋਇਆ, ਜਿਹੜਾ ਕਿ ਭੈਣ ਜੀ ਦੀ ਛਤਰ ਛਾਇਆ ਹੇਠ ਬਾਬਾ ਯੂਪੀ ਸਿੰਘ, ਨਿਰਮਲ ਸਿੰਘ ਯੂਪੀ ਵੀ ਇੱਥੇ ਪਹੁੰਚੇ ਸੰਗਤਾਂ ਸਮੇਤ ਲੈ ਕੇ, ਔਰ ਬਾਬਾ ਦਰਸ਼ਨ ਸਿੰਘ ਜੀ ਬੋਰੀ ਵਾਲੇ ਕਰੀਆਂ ਕਲਾਂ ਤੋਂ ਪਹੁੰਚੇ ਆਪਦੀ ਸੰਗਤ ਲੈ ਕੇ। ਜਿੰਨੀਆਂ ਵੀ ਸਾਡੇ ਪੱਧਰੀ ਦੀਆਂ ਸੰਗਤਾਂ, ਢੀਂਡੀਆਣੇ ਦੀਆਂ ਸੰਗਤਾਂ, ਇਹੀ ਹੁੰਮ ਹੁਮਾ ਕੇ ਇੱਥੇ ਪਹੁੰਚੇ ਤੇ ਦਾਸ ਨੇ ਵੀ ਇਹ ਸੰਗਤ ਦੇ ਵਿੱਚ ਹਿੱਸਾ ਲਿਆ। ਆਓ ਬੇਨਤੀ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇੱਕ ਆਪਾਂ ਇੱਕ ਮੁੱਠ ਹੋਈ।
ਤੇ ਕਰ ਸਕਦੇ
ਅੱਜ ਸਾਡੀ ਸਿੱਖ ਕੌਮ ਦਾ ਖਲਾਰਾ ਜਿਹੜਾ ਪਿਆ ਸਾਡੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਚੀਜ਼ ਨੂੰ ਲੈ ਕੇ, ਤੇ ਅਸੀਂ ਦਫਾੜ ਹੋਏ। ਸਿੱਖ ਭਾਈਚਾਰਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਆੜ ਦੇ ਵਿੱਚ ਆ ਕੇ ਖਾਲਸਾ ਜੀ, ਸਾਡੀ ਜਿਹੜੀ ਕੌਮ ਆ, ਸਾਡੀ ਜਿਹੜੀ ਮਿਸਲ ਆ ਬਾਬਾ ਸ਼ਹੀਦ ਜੀ, ਇਹ ਏਕਤਾ ਦਾ ਨੂਰ ਲਿਆਉਣ ਰਹੀ ਆ। ਸਾਰਿਆਂ ਨੂੰ ਏਕਤਾ ਕਰਕੇ ਬਾਬਾ ਜੀ ਹੁਣਾਂ ਬੋਰੀ ਤੇ ਉੱਤੇ ਬਹਿੰਦੇ ਸੀ, ਲੀਡਰ ਵੀ ਉਸ ਬੋਰੀ ਤੇ ਤੇ ਗਰੀਬ ਵੀ ਉਸ ਬੋਰੀ ਤੇ। ਬਾਬਾ ਜੀ ਹੁਣਾਂ ਦੇ ਇੱਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੌਣ ਮੰਦੇ, ਸਾਰਿਆਂ ਨੂੰ ਇੱਕੋ ਜਿਹੀ ਨਿਗਾਹ ਦੇ ਵਿੱਚ ਵੇਖਦੇ ਸੀ।
ਭਲੇ ਕੋ ਮੰਦੇ,
ਆਓ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ,
ਸਾ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਤੇ
ਫਤਿਹ।
ਸਤਨਾਮ ਸਤਨਾਮ ਜੀ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫਤਿਹ।
ਇਹ ਜੀ ਮਹਾਂਪੁਰਖਾਂ ਦੇ ਚਰਨ ਸੇਵਕ ਬਾਬਾ ਨਿਰਮਲ ਸਿੰਘ ਜੀ, ਜੋ ਵੱਡੇ ਮਹਾਂਪੁਰਖ ਬਾਪੂ ਸ਼ਹੀਦ ਜੀ ਹੋਏ ਨੇ, ਉਹਨਾਂ ਦੇ ਚਰਨ ਸੇਵਕ ਨੇ। ਇਹਨਾਂ ਨੂੰ ਮਹਾਂਪੁਰਖਾਂ ਨੇ ਆਪਣੀਆਂ ਪਰੀਆਂ ਦੀ ਸੇਵਾ ਬਖਸ਼ੀ ਸੀ। ਇਸ ਚਾਰ ਦੇ ਚਾਰ ਦੇ ਦਰਿਆ ਦੇ ਕੰਢੇ ਪਿੰਡ ਕਾਲੇ ਕੇ, ਉੱਥੇ ਜਾ ਕੇ ਇਹਨਾਂ ਨੇ ਪੜਾਅ ਲਾਇਆ ਮਹਾਂਪੁਰਸ਼ਾਂ ਨੇ।
ਵਾਹ ਜੀ ਵਾਹ, ਵਾਹ ਜੀ ਵਾਹ।
ਤੇ ਹੁਣ ਬਾਬਾ ਬੋਤਾ ਜੀ ਦਾ ਸਮਾਗਮ ਸੀ ਅੱਜ, ਤੇ ਉੱਥੇ ਹਾਜ਼ਰੀ ਭਰਨ ਵਾਸਤੇ ਮਹਾਂਪੁਰਖ ਸੰਗਤਾਂ ਲੈ ਕੇ ਪਹੁੰਚੇ ਨੇ।
ਹਾਂਜੀ,
ਤੇ ਉੱਥੋਂ ਦਰਸ਼ਨ ਮੇਲੇ ਕਰਕੇ ਹੁਣ ਬਾਪੂ ਜੀ ਦੇ ਸਥਾਨ ਤੇ ਗੁਰਦੁਆਰਾ ਢਾਬਸਰ ਸਾਰੀ ਸੰਗਤ ਪਹੁੰਚੀ ਆ, ਦਰਸ਼ਨ ਮੇਲੇ ਕਰਨ ਵਾਸਤੇ ਆਏ ਆ। ਤੇ ਹੁਣ ਭੈਣ ਜੀ ਦੇ ਦਰਸ਼ਨ ਕਰਾਂਗੇ। ਭੈਣ ਸਰਜੀਤ ਕੌਰ ਜੀ ਜਿਹੜੇ ਮਹਾਂਪੁਰਖਾਂ ਤੋਂ ਵਰਸਾਏ ਹੋਏ ਗੱਦੀ ਤੇ ਨੇ, ਤੇ ਉਹਨਾਂ ਤੋਂ ਬਾਅਦ ਖੁਸ਼ੀ ਲੈ ਕੇ ਤੇ ਮੁੜ ਕੇ ਅਸੀਂ ਵਾਪਸੀ ਮੁੜ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੁਕੋ ਜੀ ਕਾ ਖਾਲਸਾ ਫਤਿਹ।
ਇਹ ਧੰਨ ਧੰਨ ਦਸਵੇਂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ ਫਤਿਹ।
ਅਸੀਂ ਢਾਬਸਰ ਪੱਧਰੀ ਤੋਂ ਧੰਨ ਧੰਨ ਬਾਬਾ ਸ਼ਹੀਦ ਜੀ, ਉਹਨਾਂ ਤੋਂ ਵਰਸਾਏ ਹੋਏ ਭੈਣ ਸਰਜੀਤ ਕੌਰ ਜੀ। ਇਹ ਬਾਬਾ ਦਰਸ਼ਨ ਸਿੰਘ ਜੀ ਬੋਰੀ ਵਾਲੇ ਫਿਰੋਜ਼ਪੁਰ ਤੋਂ ਅਗਲੇ ਪਾਸੇ ਉਹਨਾਂ ਦੇ ਬੇਟੇ ਆ। ਬਾਬਾ ਜੀ ਸੰਗਤਾਂ ਲੈ ਕੇ ਆਏ ਆ, ਬਾਬਾ ਮੋਤਾ ਦਾ ਮੇਲਾ ਚੱਲਣ ਡਿਆ।
ਠੀਕ ਹੈ। ਵਾਹ ਜੀ ਵਾਹ,
ਨਾਲ ਹੀ ਆਏ ਆ ਬਾਬਾ ਨਿਰਮਲ ਸਿੰਘ ਜੀ ਯੂਪੀ ਵਾਲੇ, ਚਾਚਾ ਰੂੜੀ ਵਾਲੇ ਬਾਪੂ ਜੀ ਬੈਠੇ ਆ, ਇਹਨਾਂ ਕੋਲ ਵੀ ਦਲ ਪੰਥ ਆ ਜੀ।
ਵਾਹ ਜੀ ਵਾਹ, ਵਾਹ ਜੀ ਵਾਹ।
ਤੇ ਅਸੀਂ ਜੋ ਵੀ ਸਾਡੀ ਸੰਗਤ ਆ, ਮਹਾਂਪੁਰਖਾਂ ਵੱਲੋਂ, ਭੈਣ ਜੀ ਨਾਲੋਂ, ਬਾਬਾ ਜੀ ਵੱਲੋਂ, ਇਹਨਾਂ ਬਾਬਾ ਜੀ ਵੱਲੋਂ, ਸਾਰਿਆਂ ਸੰਗਤਾਂ ਵੱਲੋਂ, ਬਾਬਾ ਮੋਤਾ ਸਿੰਘ ਜੀ ਮੇਲਾ ਜੋ ਵੀ ਸੰਗਤਾਂ ਨੇ ਮਨਾਇਆ ਹੈ, ਅਸੀਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਆਖਦੇ ਹੋਏ ਖਿਮਾ ਦੇ ਜਾਚਕਾਂ, ਵਾਹਿਗੁਰੂ ਖਾਲਸਾ, ਵਾਹਿਗੁਰੂ।
ਜੀ ਕਾ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸਤਨਾਮ ਜੀ।
ਵਾਹਿਗੁਰੂ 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 ਜੀ। ਸਤਨਾਮ ਸਤਨਾਮ।
ਖੁਸ਼ੀਆਂ ਦੇ ਜਕਾਰੇ ਬੁਲਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਬਾਪੂ ਜੀ ਜੀ ਭੈਣ ਸੁਰਜੀਤ ਕੌਰ ਜੀ, ਦਸਵੇਂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਮੇਲੇ ਵਿੱਚ ਪਹੁੰਚੇ ਸੰਤ ਮਹਾਂਪੁਰਸ਼ਾਂ ਨੇ ਸਮੂਹ ਸਾਧ ਸੰਗਤ ਨੂੰ ਜੀ ਆਇਆਂ ਆਖਿਆ ਅਤੇ ਬਾਬਾ ਜੀ ਦੇ ਸਾਲਾਨਾ ਜੋੜ ਮੇਲੇ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ।
ਇਹ ਗੁਰਦੁਆਰਾ ਢਾਬਸਰ ਤੋਂ ਹੀ ਬਾਬਾ ਮੋਤਾ ਸਿੰਘ ਦੇ ਸੇਵਾਦਾਰ ਆ ਅਸੀਂ।
ਠੀਕ ਹੈ ਜੀ।
ਉਹਨਾਂ ਤੋਂ ਮਗਰੋਂ ਬਾਬਾ ਸ਼ਹੀਦ ਜੀ ਹੋਏ, ਉਹਨਾਂ ਦੇ ਸੇਵਾਦਾਰ ਇੱਥੇ ਹੀ ਰਹਿ ਕੇ ਗਏ, ਇੱਥੇ ਸੇਵਾ ਵੀ ਕਰਦੇ ਰਹੇ। ਧੰਨ ਬਾਬਾ ਮੋਤਾ ਸਿੰਘ ਬੜੇ ਮਹਾਨ ਸ਼ਖਸੀਅਤ, ਮਹਾਨ ਸਾਧੂ ਹੈ ਤੇ ਇਸੇ ਸਥਾਨ ਤੇ ਆਣ ਕੇ ਬੰਦਗੀ ਕਰਦੇ ਰਹੇ। ਇੱਥੇ ਕਰੀਰ ਹੁੰਦਾ ਸੀ ਇੱਕ ਪਹਿਲਾਂ, ਤੇ ਇੱਥੇ ਦੇਵੇ ਦਾ ਪਿਤਾ ਸੀ, ਉਹਨੇ ਦੱਸਣਾ ਬਜ਼ੁਰਗ ਨੇ, ਬਾਪੂ ਨੇ, ਸਾਹਮਣੇ ਲਾਲੂ ਦੇ ਪਿਤਾ ਨੇ।
ਠੀਕ ਹੈ। ਹੂੰ।
ਉਹ ਕਰੀਰ ਦੇ ਥੱਲੇ ਬਹਿ ਜਾ, ਮੀਂਹ ਪੈਣ ਲੱਗ ਪੈਣਾ ਤਾਂ ਉਹ ਕਰੀਰ ਥੱਲੇ ਮੀਂਹ ਨਹੀਂ ਪੈਂਦਾ ਹੁੰਦਾ ਜਿੱਥੇ ਬਾਬਾ ਮੋਤਾ ਸਿੰਘ ਜੀ ਬੈਠੇ।
ਹਾਂ ਹਾਂ ਹਾਂ, ਸ਼ਕਤੀ ਭਗਤੀ ਉਹਨਾਂ ਦੀ।
ਹਾਂ, ਨਾ ਆਹ ਬੇਰੀ ਸੀ, ਨਾਲ ਇੱਕ ਕਰੀਰ ਸੀ ਇੱਥੇ, ਕਰੀਰ ਵੀ ਹੈਗਾ।
ਵਾਹ।
ਹਾਂਜੀ, ਹਾਂ। ਫਿਰ ਜਿੱਥੇ ਢਾਬ ਸਾਰਾ ਵੱਡਾ ਆ, ਨਾਲ ਹੀ ਪੰਜਾਂ ਸੱਤਾਂ ਕਿੱਲਿਆਂ ਦੇ ਇੱਥੇ ਬੇਰੀ ਹੁੰਦੀ, ਬੇਰੀ ਦੀ ਖੋੜ 'ਚ ਸੱਠ ਸਾਲ ਭਗਤੀ ਕੀਤੀ ਬਾਬਾ ਮੋਤਾ ਸਿੰਘ ਸਾਹਿਬ ਖਲੋ ਕੇ, ਬਹੁਤ ਬੰਦਗੀ ਕੀਤੀ।
ਹੂੰ। ਹਾਂਜੀ। ਹਾਂ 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 ਹਾਂ, ਕਿਆ ਬਾਤ।
ਇੱਥੇ ਤਿੰਨ ਚਾਰ ਸਥਾਨ ਆ, ਨਿੱਕੀ ਪੱਧਰੀ ਆ ਦੋ ਸਥਾਨ ਉਹਨਾਂ ਦੇ।
ਹਾਂ।
ਬਹੁਤ ਸੋਹਣੀ ਤੇ ਲੰਮੀ ਭਗਤੀ ਕੀਤੀ ਉਹਨੇ ਚੰਗੀ, ਤੇ ਜਿਹੜਾ ਵਚਨ ਕਰਨਾ ਉਹਨਾਂ ਦਾ ਟਲ ਹੋਣਾ।
ਵਾਹ ਜੀ ਵਾਹ।
ਬਹੁਤ ਮਹਾਨ ਸਾਧੂ ਸੀ, ਬੜਾ ਲੰਮਾ ਸਮਾਂ। ਤੇ ਇੱਕ ਵਾਰੀ ਇਹ ਬਾਪੂ ਜੀ ਨਹੀਂ ਦੱਸਦੇ ਸਾਨੂੰ, ਆ ਸਾਹਮਣੇ ਘਰਾਂ ਤੇ ਬਾਹੋਂ ਦਾ ਪਿਓ ਆਖਣ ਲੱਗੇ ਵੀ ਸਾਨੂੰ ਆਂਹਦੇ ਚਲੋ ਮੱਸਿਆ ਚੱਲ ਗਏ, ਆਂਹਦੇ ਚਲੋ, ਕਹਿੰਦੇ ਤੁਸੀਂ ਚਲੇ ਚਲੋ ਬਜ਼ੁਰਗਾਂ ਤੇ ਮੈਂ ਤੁਰ ਤੁਹਾਨੂੰ ਮਿਲਦਾ ਆਣ ਕੇ।
ਹਾਂਜੀ। ਵਾਹ ਜੀ ਵਾਹ।
ਕਹਿੰਦੇ ਅਸੀਂ ਆਖਿਆ ਵੀ ਬਾਬਾ ਜੀ ਅਜੇ ਤੁਰੇ ਨਹੀਂ, ਤੇ ਤੁਰ ਕੇ ਤੇ ਜਾਂਦੇ ਸੀ ਉਦੋਂ, ਤੇ ਕਦੋਂ ਆਉਣਗੇ, ਖਰੇ ਨਹੀਂ ਆਉਣਾ।
ਹੂੰ।
ਆਂਦੇ ਉਹ ਸਾਡੇ ਜਾਂਦਿਆਂ ਨੂੰ ਪਰਕਰਮਾ ਇਸ਼ਨਾਨ ਪਾਣੀ ਕਰਕੇ ਬੈਠੇ ਹੋਏ। ਉਹ ਆਂਦੇ ਵੀ ਭਲਾ ਉਹਨਾਂ ਨਾਂ ਲੈ ਕੇ ਬਾਪੂ ਹੁਣਾਂ ਦਾ ਵੀ ਤੁਹਾਨੂੰ ਅਸੀਂ ਕਦੋਂ ਦੇ ਉਡੀਕਦੇ ਆਂ।
ਆਹਾ ਹਾ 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 ਹਾ।
ਇਹ ਨਗਰ ਵਾਲੇ ਬਾਬੇ ਢੀਂਡੀ ਵਾਲੇ ਦੇ ਨਾਲ ਬਾਬੇ ਮੋਤਾ ਸਿੰਘ ਦਾ ਬਹੁਤ ਪਿਆਰ ਸੀ, ਤੇ ਇਹ ਸਥਾਨ ਬਾਬੇ ਮੋਤਾ ਸਿੰਘ ਦੀ ਭਗਤੀ ਨੂੰ ਭਾਗ ਲੱਗੇ ਆ ਤੇ ਪ੍ਰਗਟ ਹੋਏ ਆ, ਜਾਗਰ ਹੋਇਆ।
ਠੀਕ ਹੈ ਜੀ।
ਜੇ ਨਗਰ ਢੀਂਡੀ ਵਾਲਾ ਬੜੇ ਪ੍ਰੇਮ ਚਾਅ ਉਤਸ਼ਾਹ ਭਾਵਨਾ ਦੇ ਨਾਲ ਇਹ ਜੋੜ ਮੇਲਾ ਮਨਾਉਂਦੇ ਸਾ ਹਰ ਸਾਲ ਹੀ। ਬਹੁਤ ਵਧੀਆ ਜੋੜ ਮੇਲਾ ਲਾਉਂਦੇ, ਵਧੀਆ ਤੋਂ ਵਧੀਆ ਵਿਦਵਾਨ ਲਿਆਉਂਦੇ ਆ, ਤੇ ਚਾਹੀਦਾ ਵੀ ਆ ਕਿਉਂਕਿ ਇਹਨਾਂ ਨੇ ਭਾਗ ਲਾਏ ਆ,
ਹਾਂ, ਬਿਲਕੁਲ ਜੀ। ਜੰਗਲਾਂ 'ਚ ਮੰਗਲ ਲਾਏ ਉਹਨਾਂ ਨੇ।
ਜੰਗਲਾਂ 'ਚ ਮੰਗਲ ਲਾਏ ਆ।
ਅੱਜ ਦਾ ਦਿਨ ਸਮੂਹ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਹੋ ਹੀ ਨਾਮ ਜਪਣ, ਸਤਿਨਾਮ ਵਾਹਿਗੁਰੂ, ਬੰਦਗੀ ਕਰਨ, ਸਾਧੂ ਦੇ ਸਥਾਨ ਦੀ ਸੇਵਾ ਕਰਨ। ਸਾਧੂ ਜਿਹੜਾ ਬੜੀ ਚੜ੍ਹਦੀਆਂ ਕਲਾ ਕਰਦਾ, ਇਸ ਮਾਰਗ 'ਤੇ ਤੁਰਨਾ ਚਾਹੀਦਾ ਤੇ ਬੜੀ ਵੱਡੀ ਵਧੀਆ ਗੱਲ।
ਠੀਕ।
ਅੰਮ੍ਰਿਤ ਛਕਣ, ਸਿੱਖ ਸਜਣ, ਕੇਸ ਰੱਖਣ ਤੇ ਨਾਮ ਜਪਿਆ ਕਰਨ, ਸਤਿਨਾਮ ਵਾਹਿਗੁਰੂ। ਮਹਾਂਪੁਰਖ ਬਾਬਾ ਸ਼ਹੀਦ ਜੀ ਨੇ ਕਹਿਣਾ ਵੀ ਭਾਈ ਘੰਟਾ ਸਵੇਰੇ, ਘੰਟਾ ਸ਼ਾਮ ਨੂੰ ਸਤਿਨਾਮ ਵਾਹਿਗੁਰੂ ਕਰਿਆ, ਜ਼ਿਆਦਾ ਨਹੀਂ ਕਿਰਤ ਵਿਰਤ ਕਰਨ ਵਾਲਿਓ, ਇੱਕ ਘੰਟਾ ਸਵੇਰੇ, ਇੱਕ ਘੰਟਾ ਸ਼ਾਮ ਨੂੰ ਸਤਿਨਾਮ।
ਵਾਹ ਜੀ। ਠੀਕ ਹੈ। ਵਾਹ ਜੀ।
ਬਾਬਾ ਮੋਤਾ ਸਿੰਘ ਕਿਰਪਾ ਕਰਨ ਸਾਡੇ ਤੇ, ਔਰ ਇਸ ਲਾਈਨ ਦੇ ਵਿੱਚ ਇਸ ਮਾਰਗ ਤੇ ਤੋਰੀ ਰੱਖਣ, ਚਲਾਈ ਰੱਖਣ। ਉਹਨਾਂ ਦੇ ਮਾਰਗ ਦੇ ਚਲਾਏ ਹੋਏ, ਉਹਨਾਂ ਦੇ ਪੂਰਨੇ ਪਾਏ ਹੋਏ ਬੜੇ ਆਨੰਦ ਲਏ। ਅਸੀਂ ਵੀ ਇੱਥੇ ਨਾ ਕੋਈ ਅਠਾਈ ਸਾਲ ਦੇ ਕਰੀਬ ਬਾਬੇ ਮੋਤਾ ਸਿੰਘ ਦੇ ਸਥਾਨ ਤੇ ਆਨੰਦ ਲੈ ਕੇ ਗਏ ਇੱਥੇ। ਤੇ ਨਗਰਾਂ ਨੇ, ਇਲਾਕੇ ਨੇ ਵੀ ਅੱਜ ਵੀ ਬਹੁਤ ਪਿਆਰ ਕਰਦੇ ਉਹਨਾਂ ਦੇ ਪੁੱਤ ਪੁੱਤਰੇ, ਬੜਾ ਜ਼ਿਆਦਾ ਨਗਰਾਂ ਵਾਲੇ ਸਤਿਕਾਰ ਮਾਣ ਕਰਦੇ। ਭਗਤੀ ਨੂੰ ਉਹ ਹੀ ਭਾਗ ਲੱਗ ਜਾਂਦੇ, ਭਗਤੀ ਦੇ ਵਿੱਚ ਸ਼ਕਤੀ ਹੈ, ਗੁਰੂ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ। ਸਤਨਾਮ ਵਾਹਿਗੁਰੂ, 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 ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ।
ਫਤਿਹ ਬੁਲਾਓ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, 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 ਸਤਨਾਮ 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 ਜੀ। ਵਾਹਿਗੁਰੂ ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ। ਸਤਨਾਮ ਵਾਹਿਗੁਰੂ, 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 ਸਤਨਾਮ।